ਅਮਲੋਹ ਤੋਂ ਅਰਵਿੰਦਰ ਸਿੰਘ, ਜੋ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਇਹਨਾਂ ਨੂੰ ਆਫੀ ਪਿਛਲੀ ਕਾਫੀ ਦਿਨ ਪਹਿਲਾਂ ਵੀ ਅਸੀਂ ਕਾਫੀ ਵਾਰੀ ਮੰਗ ਪੱਤਰ ਦਿੱਤੇ ਵੀ ਜਿਹੜੇ ਲਾਗੇ ਥਾਂ ਤੇ ਮੜੀਆਂ ਦੇ ਪਾਠ ਹੁੰਦੇ ਆ, ਉਹਨੂੰ ਰੁਕਾਇਆ ਜਾਵੇ। ਪਰ ਜਿਹੜਾ ਰਵਿੰਦਰ ਸਿੰਘ SGPC member ਆ, ਉਹਨੇ ਜਾਣ ਬੁੱਝ ਕੇ ਇਹ ਜਿਹੜੀ ਪਿੰਡ ਵਿੱਚ ਮੜੀਆਂ ਦੀ ਥਾਂ ਆ, ਉੱਥੇ ਆਪ ਜਾ ਕੇ ਉੱਥੇ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕਰਾਏ। ਇਹ ਮੈਂ ਦੱਸਣਾ ਚਾਹੁੰਦਾ ਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਕਿ 2013 ਤੋਂ ਇਹ ਲਾਗੂ ਹੋਇਆ ਆ। ਇਹ ਲਾਗੂ ਤਾਂ ਸ਼੍ਰੋਮਣੀ ਕਮੇਟੀ ਕਰ ਦਿੰਦੀ ਆ, ਪਰ ਜਿਹੜੇ ਇਹਨੂੰ ਲਾਗੂ ਕਰਾਉਣਾ ਹੋਵੇ, ਉਹ ਜਿਹੜੇ ਸਿੰਘ ਕੀਰਤੀ ਜਿਹੜੇ ਸਿੰਘ ਬੈਠੇ ਆ, ਇਹ ਕਰਾਉਂਦੇ ਆ। ਜਦ ਕਿ ਫਰਜ਼ ਬਣਦਾ ਆ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦਾ, ਕਿਉਂਕਿ ਉਹ ਤਨਖਾਹ ਜਿਹੜੀ ਲੈਂਦੇ ਆ ਗੁਰੂ ਘਰ ਦੀ ਗੋਲਕਾਂ ਦੇ ਵਿੱਚੋਂ ਤਨਖਾਹਾਂ ਲੈਂਦੇ ਆ, ਉਹ ਗੱਡੀਆਂ ਦਾ ਤੇਲ ਗੁਰੂ ਘਰ ਦੀਆਂ ਤਨਖਾਹਾਂ ਪੈਸੇ ਤੋਂ ਫੂਕਦੇ ਆ, ਆਪਣੇ ਪਰਿਵਾਰ ਦਾ ਜਿਹੜਾ ਵਿੱਚੋਂ ਜੋ ਵੀ ਲੰਗਰ ਪਾਣੀ ਪ੍ਰਸ਼ਾਦਾ ਛਕਦੇ ਆ, ਉਹ ਪੂਰੇ ਗੁਰੂ ਘਰ ਦੀ ਗੋਲਕ ਤੋਂ ਛਕਦੇ ਆ। ਪਰ ਜਦੋਂ ਗੁਰੂ ਸਾਹਿਬ ਦਾ ਸਤਿਕਾਰ ਦੀ ਗੱਲ ਆਉਂਦੀ ਆ, ਪਰ ਉਹ ਸਤਿਕਾਰ ਇਹ ਨਹੀਂ ਕਰਾਉਂਦੇ। ਉਹ ਜਿਹੜੇ ਕਰਾਉਂਦੇ ਆ, ਜਿਹੜੇ ਸਿੱਖ ਕੀਰਤੀ ਸਿੰਘ, ਜਿਹੜੇ ਜਥੇਬੰਦੀਆਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਆ, ਬੁੱਢਾ ਦਲ ਵਾਲੇ ਜਾਂ ਬਾਬਾ ਮੇਜਰ ਸਿੰਘ ਸੋਢੀ ਦੇ ਜਿਹੜੇ ਸਿੰਘ ਇੱਥੇ ਆਏ ਆ, ਐਦਾਂ ਦੇ ਜਿਹੜੇ ਕੀਰਤੀ ਸਿੰਘ ਕਰਾਉਂਦੇ ਆ। ਅੱਜ ਅਸੀਂ ਬੈਠੇ ਆ ਇੱਥੇ, ਜਿੰਨਾ ਚਿਰ ਸਾਨੂੰ ਲਿਖ ਕੇ ਨਹੀਂ ਦਿੰਦੇ ਇਹ ਵੀ ਆਪਾਂ ਅੱਗੇ ਤੋਂ ਜਿਹੜੇ ਅਖੰਡ ਪਾਠ ਸਾਹਿਬ ਨਹੀਂ ਕਰਾਵਾਂਗੇ, ਓਨਾ ਚਿਰ ਆਪਾਂ ਇੱਥੇ ਬੈਠੇ ਆ। ਜੇ ਸਾਨੂੰ ਦੇ ਦਿੰਦੇ ਭਾਈ, ਆਪਾਂ ਇੱਥੋਂ ਉੱਠ ਜਾਂਦੇ ਆ। ਹਾਂਜੀ।
ਬਾਬਾ ਜੀ, SGPC ਦੇ ਵੱਲੋਂ ਜੋ ਕਿਹਾ ਗਿਆ ਹੈ ਕਿ ਹੁਕਮਾਂ ਤੋਂ ਭਗੌੜੇ ਨੇ, ਦੂਜੇ ਪਾਸੇ ਲੱਗਦਾ ਹੈ ਕਿ ਵੀ ਜੋ ਕਿਤੇ ਨਾ ਕਿਤੇ SGPC ਵੀ ਗੁਨਾਹਗਾਰ ਹੈ।
ਬਿਲਕੁਲ ਜੀ, SGPC ਗੁਨਾਹਗਾਰ ਹੈ। ਇਹ ਉਹਨਾਂ ਨੇ ਹੀ ਰੋਕਣਾ ਆ, ਇਹ ਸਾਡਾ ਕੰਮ ਨਹੀਂ ਇਹ ਆਮ ਸਿੱਖਾਂ ਦਾ। ਇਹ SGPC ਮੈਂਬਰਾਂ ਦਾ ਕੰਮ ਆ ਜਿਹੜੇ ਤਨਖਾਹਾਂ ਲੈਂਦੇ ਆ, ਇਹ ਉਹਨਾਂ ਦਾ ਕੰਮ ਆ। ਦੇਖੋ, ਆਪਾਂ ਤਦੀ ਪਿੱਛੇ ਲਾਇਆ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਜੋ ਹੁਕਮ, ਇਹ ਜੇ ਰਵਿੰਦਰ ਸਿੰਘ ਆ, ਜਿਹਦੀ ਫੋਟੋ ਤੇ ਆਪਾਂ ਇਹ ਲਕੀਰਾਂ ਮਾਰੀਆਂ ਆ, ਇਹਨੇ Video ਵਿੱਚ ਉੱਥੇ ਜਾ ਕੇ ਆਪ ਬੋਲਿਆ ਵੀ ਤੁਸੀਂ ਇੱਥੇ ਅਖੰਡ ਪਾਠ ਸਾਹਿਬ ਰੱਖੋ, ਜਿਹੜੀਆਂ ਸਤਿਕਾਰ ਕਮੇਟੀਆਂ ਜਾਂ ਹੋਰ ਕੋਈ ਜਥੇਬੰਦੀਆਂ ਆਉਂਦੀਆਂ, ਮੈਂ ਦੇਖਾਂਗਾ ਉਹਨੂੰ। ਇਹ ਸਾਰੀਆਂ ਆਪੋ ਬਣੀਆਂ ਆ, ਆਪੋ ਨਹੀਂ ਬਣੀਆਂ। ਆਪਾਂ ਗੁਰੂ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਬਣੀਆਂ ਕਮੇਟੀਆਂ ਸਾਰੀਆਂ। ਜਿਹੜਾ ਵੀ ਕੋਈ ਵੀ ਰੋਕ ਸਕਦਾ ਆ, ਇਹ ਨਹੀਂ ਵੀ ਜੇ ਕੋਈ ਜਥੇਬੰਦੀ ਨੂੰ ਹੀ ਰੋਕਣ ਦਾ ਹੱਕ ਆ, ਇਹ ਕੋਈ ਵੀ ਸਿੱਖ ਜਿਹੜਾ ਰੋਕ ਸਕਦਾ ਜਿੱਥੇ ਬੇਅਦਬੀ ਹੁੰਦੀ ਗੁਰੂ ਸਾਹਿਬ ਦੀ।
ਇੱਕ ਵਾਰੀ ਉਹ Video ਸਾਂਝੀ ਕਰੋਗੇ ਜੀ?
ਬਿਲਕੁਲ, ਆਪਾਂ ਤੁਹਾਨੂੰ Video ਸਾਂਝੀ ਕਰਾਂਗੇ ਜਿਹਦੇ ਵਿੱਚ ਰਵਿੰਦਰ ਸਿੰਘ ਕਹਿ ਰਿਹਾ ਆ ਵੀ ਤੁਸੀਂ ਅਖੰਡ ਪਾਠ ਸਾਹਿਬ ਰਖਾਓ, ਆਪਾਂ ਤੁਹਾਡੇ ਨਾਲ ਆ। ਬੁਲਾਓ ਸਿੰਘ ਨੂੰ। ਅਸੀਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਅੰਮ੍ਰਿਤਸਰ ਸਾਹਿਬ ਤੋਂ, ਜੇ ਉਹ ਕਹਿ ਰਿਹਾ ਦਿਓ ਜੀ। ਹਾਂ, ਤੁਹਾਨੂੰ ਆਪਾਂ ਜਿਹੜੀ ਹੈ ਆਪਾਂ ਇਹਦਾ ਲੁਕੋਵਾਂਗੇ ਨਹੀਂ, ਸਾਰੀ ਮੀਡੀਆ ਵਿੱਚ ਆਪਾਂ Video ਉਹ ਦਿਖਾਵਾਂਗੇ। ਪਰ ਸਾਡੇ ਨਾਲ ਸਿੰਘ ਸਾਹਿਬ ਨਾਲ ਗੱਲ ਹੋਈ ਆ ਥੋੜੀ ਦੇਰ ਪਹਿਲਾਂ ਫੋਨ ਵਿੱਚ, ਉਹ ਮਾਫੀਆਂ ਮੰਗ ਰਿਹਾ ਆ ਵੀ ਮੈਨੂੰ ਮਾਫ ਦੇ ਦਿਓ ਤੇ ਮੈਂ ਅੱਗੇ ਤੋਂ ਜਿਹੜੀ ਹੈ ਕਦੀ ਵੀ ਜਿਹੜੀ ਹੈ ਨਹੀਂ ਦਵਾਂਗਾ ਆਗਿਆ ਇਹ ਵੀ ਜਿਹੜੀ ਅਖੰਡ ਪਾਠ ਸਾਹਿਬ ਰੱਖਣ ਦੀ।
ਜੀ, ਜਿਹੜਾ ਹੁਣ ਤੁਸੀਂ ਧਰਨਾ ਲਗਾਇਆ ਹੈ, ਪ੍ਰਦਰਸ਼ਨ ਕਰ ਰਹੇ ਹੋ ਜੀ, ਉਸ ਦੇ ਪਿੱਛੇ ਕਿਸੇ ਨਾਲ ਕੋਈ ਗੱਲਬਾਤ ਹੋਈ ਜੀ ਉਰੇ?
ਦੇਖੋ, ਅਜੇ ਤੱਕ ਮੈਨੇਜਰ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਆਪਾਂ ਤੁਹਾਨੂੰ ਕੱਲ ਆਵਾਂਗੇ, ਲਿਖ ਕੇ ਦੇ ਦਿਆਂਗੇ ਵੀ ਉਹ ਅਖੰਡ ਪਾਠ ਸਾਹਿਬ ਬਿਲਕੁਲ ਬੰਦ ਕਰ ਦਿੱਤੇ ਆ, ਪਰ ਸਾਨੂੰ ਅਜੇ ਤੱਕ ਵਿਸ਼ਵਾਸ ਹੈ ਨਹੀਂ। ਜਿੰਨਾ ਚਿਰ ਸਾਨੂੰ ਇੱਥੇ ਲਿਖ ਕੇ ਦੇ ਦੇਣ ਤੇ ਆਪਾਂ ਮੰਨ ਲਾਂਗੇ ਤੇ ਆਪਾਂ ਉੱਠ ਜਾਂਗੇ ਇੱਥੋਂ। ਸਾਨੂੰ ਨਹੀਂ, ਜਦੋਂ ਸਾਨੂੰ ਲਿਖ ਕੇ ਦੇ ਦਿੰਦਾ ਤੇ ਆਪਾਂ ਉੱਠ ਜਾਂਗੇ, ਇਦਾਂ ਦੀ ਕੋਈ ਗੱਲ ਨਹੀਂ।
ਫਿਰ ਇਹ ਧਰਨਾ ਕੱਲ ਤੱਕ ਚੱਲੇਗਾ ਜੀ?
ਹਾਂਜੀ।